ਵੀਰ ਮੇਰੋ, ਮੈਂ ਤੁਹਾਡੇ ਸਾਹਮਣੇ ਇੱਕ ਸਵਾਲ ਰੱਖਣਾ, ਉਮੀਦ ਕਰਦਾ ਤੁਸੀਂ ਵਧੀਆ ਜਵਾਬ ਦਿਓਗੇ। ਤੁਹਾਨੂੰ ਪਤਾ ਪੰਜਾਬ ਦੇ ਵਿੱਚ ਹੁਣ ਨੰਬਰਾਂ ਵਾਲੀਆਂ ਕੁੜੀਆਂ ਤੋਂ ਇਲਾਵਾ ਵਿਆਹ ਇਸ ਤਰ੍ਹਾਂ ਹੀ ਹੁੰਦੇ ਆ, ਮਤਲਬ ਕਿ ਨੋਰਮਲ ਵਿਆਹ ਨਹੀਂ ਹੁੰਦੇ ਕਿ ਕੁੜੀ ਨੇ ਘਰੇ ਰਹਿ ਕੇ ਕੰਮ ਕਰਨਾ ਹੋਵੇ। ਮੈਂ ਇਹੋ ਜਿਹੇ ਮੁੰਡਿਆਂ ਨੂੰ ਜਾਣਦਾ ਜਿਨ੍ਹਾਂ ਦੀ ਉਮਰ ਵਿਚਾਰਿਆਂ ਦੀ 30 ਸਾਲ ਤੱਕ ਹੋ ਗਈ ਆ, ਇੱਕ ਵੀ ਨਸ਼ਾ ਨਹੀਂ, ਇੱਕ ਵੀ ਨਸ਼ਾ। ਸਵੇਰੋ ਸਵੇਰੀ ਉੱਠ ਕੇ ਪੱਠੇ ਲੈ ਕੇ ਆਉਣੇ, ਪਸ਼ੂਆਂ ਨੂੰ ਸਾਂਭਣਾ, ਧਾਰਾਂ ਚੋਣੀਆਂ, ਝਾੜੂ ਪੋਚਾ ਘਰ ਦੇ ਵਿੱਚ, ਮਾਂ ਬੁੱਢੀ ਹੋ ਗਈ ਆ ਜਿਨ੍ਹਾਂ ਦੀ, ਝਾੜੂ ਪੋਚਾ, ਰੋਟੀ ਲਾਹ ਕੇ ਦੇ ਕੇ ਜਾ ਕੇ ਫਿਰ ਮੁੰਡੇ ਕੰਮ ਤੇ ਜਾਂਦੇ ਆ ਸ਼ਹਿਰ ਦੇ ਵਿੱਚ। ਕੰਮ ਤੋਂ ਆ ਕੇ ਫਿਰ ਇਹੀ ਸਰਕਲ ਚੱਲਦੇ ਨੂੰ 10 ਸਾਲ ਹੋ ਗਏ, ਕੋਈ ਰਿਸ਼ਤਾ ਨਹੀਂ ਹੁੰਦਾ ਗਾ। ਇੰਨੇ ਹੋਣਹਾਰ ਮੁੰਡੇ ਜਿਹਨੂੰ ਮੈਂ ਜਾਣਦਾ ਗਾ, ਮੈਂ ਕਹਿੰਦਾ ਜਿਹਦੀ ਜ਼ੁਬਾਨ ਬੰਦਾ ਦੇਣ ਨੂੰ ਤਿਆਰ ਆ ਕਿ ਇਹਦੇ ਬਦਲੇ ਮੇਰੀ ਧੌਣ ਲਾਹ ਦਿਓ ਜੇ ਕੋਈ ਗਲਤੀ ਕਰ ਜਾਵੇ। ਇੰਨੇ ਇੰਨੇ ਸਹੀ ਮੁੰਡੇ ਜਿਹੜੇ ਜਿਨ੍ਹਾਂ ਦੇ ਵਿਆਹ ਨਹੀਂ ਹੋ ਰਹੇ ਕਿ ਉਹ ਪੈਸੇ ਨਹੀਂ ਲਾ ਸਕਦੇ ਬਾਹਰ ਜਾਣ ਦੀ ਖਾਤਰ ਕਿਸੇ ਕੁੜੀ ਤੇ। ਹੋਰ ਕੋਈ ਵਿਆਹ ਕਰਨਾ ਹੀ ਨਹੀਂ ਚਾਹੁੰਦਾ ਵੀ ਕੁੜੀ ਸਾਡੀ ਪੰਜਾਬ ਦੇ ਵਿੱਚ ਹੀ ਵਸੇ। ਇੰਨੇ ਜ਼ਿਆਦਾ ਸਹੀ ਮੁੰਡਿਆਂ ਨੂੰ ਮੈਂ ਜਾਣਦਾ ਗਾ। ਘਰ ਦਾ ਰੋਟੀ ਟੁੱਕ ਤੱਕ ਬੁੜੀਆਂ ਦੇ ਕੰਮ ਵੀ ਉਹ ਕਰਕੇ ਤੇ ਦੁਬਾਰਾ ਕੰਮ ਇੰਨੀ ਮਿਹਨਤ ਕਰਕੇ ਰਾਤ ਨੂੰ ਘਰੇ ਵੜਦੇ ਆ। ਇਹ ਚੀਜ਼ਾਂ ਦਾ ਕੌਣ ਜ਼ਿੰਮੇਦਾਰ ਆ? ਉਹਨਾਂ ਦਾ ਕੀ ਕਸੂਰ? ਮਾਪਿਆਂ ਨੇ ਪੁੱਤ ਜੰਮੇ ਸੀਗੇ ਕਿ ਵਿਆਹ ਕਰਕੇ ਸਾਨੂੰ ਸੁੱਖ ਮਿਲੂਗਾ, ਪਰ ਸਮਾਂ ਹੁਣ ਇਸ ਤਰ੍ਹਾਂ ਦਾ ਆ ਗਿਆ ਕਿ ਜੇ ਵਿਆਹ ਕਰਾਉਣਾ ਤਾਂ 15-20 ਲੱਖ ਰੁਪਈਆ ਲੱਗੂਗਾ ਤੇ ਕੁੜੀ ਬਾਹਰ ਜਾਊਗੀ, ਮਗਰ ਸੁੱਖ ਫੇਰ ਵੀ ਨਹੀਂ ਮਿਲਣਾ। ਪਿੱਛੇ ਤੁਸੀਂ ਆਪਦੇ ਮਾਪਿਆਂ ਨੂੰ ਬਾਹਰ ਹੀ ਸੱਦ ਲਓ ਤੇ ਪਿੱਛੇ ਜਿਹੜਾ ਥਾਂ ਪਿਆ ਉਹ ਵੇਚ ਕੇ ਪੈਸੇ ਕੋਲੇ ਕਰ ਲਿਓ। ਦੱਸਿਓ ਮੈਨੂੰ ਸੋਚ ਕੇ ਤੁਸੀਂ ਵੀ ਇਹ ਚੀਜ਼ ਦਾ ਕੌਣ ਜ਼ਿੰਮੇਦਾਰ ਆ? ਦੂਜੀ ਘਟਨਾ ਦੱਸਦਾ ਮੈਂ, ਇੰਗਲੈਂਡ ਦੇ ਵਿੱਚ ਪੰਜਾਬੀ ਬੰਦੇ ਨੇ ਰੈਸਟੋਰੈਂਟ ਖੋਲ੍ਹਿਆ, 17,000 ਪਾਉਂਡ ਲੱਗਿਆ, ਬਹੁਤ ਕੰਮ ਵੀ ਚੱਲਦਾ ਸੀ। ਉਹਦੇ ਤੇ ਕਬਜ਼ਾ ਕਰ ਲਿਆ ਗੋਰਿਆਂ ਨੇ। ਪਹਿਲੀ ਵਾਰ ਇਹੋ ਜਿਹੀ ਘਟਨਾ ਉੱਥੇ ਸੁਣੀ ਆ, ਹਥਿਆਰਾਂ ਦੇ ਜ਼ੋਰ ਤੇ। ਕਿਸੇ ਦੀ ਕੋਈ ਸੁਣਵਾਈ ਨਹੀਂ ਹੋਈ ਉਹਦੀ, ਮਿੰਨਤਾਂ ਕਰਦਾ, ਸੋਸ਼ਲ ਮੀਡੀਆ ਤੇ ਵੀਡੀਓ ਉਹਦੀ ਚੱਲ ਰਹੀ ਆ ਕਿ ਮੇਰੀ ਮਦਦ ਕੀਤੀ ਜਾਵੇ ਕਿਸੇ ਤਰ੍ਹਾਂ ਨਾਲ। ਐਵੇਂ ਹੀ ਮਲੇਸ਼ੀਆ ਦੇ ਵਿੱਚ ਬੰਗਲਾਦੇਸ਼ੀਆਂ ਨੇ ਬਹੁਤ ਦੁਕਾਨਾਂ ਖੋਲ੍ਹੀਆਂ, ਉੱਧਰਲੀਆਂ ਕੁੜੀਆਂ ਨਾਲ ਵਿਆਹ ਕਰਾਉਣ ਲੱਗ ਗਏ। ਆਖਰ ਨੂੰ ਉੱਥੇ ਸੋਸ਼ਲ ਮੀਡੀਆ ਤੇ ਇਹੋ ਜਿਹੀ ਕ੍ਰਾਂਤੀ ਆਈ, ਲੋਕ ਬਗਾਵਤ ਕਰਨ ਲੱਗ ਗਏ ਕਿ ਬੰਗਲਾਦੇਸ਼ੀ ਆ ਕੇ ਸਾਡੇ ਮਲੇਸ਼ੀਆ ਦੇ ਵਿੱਚ ਕੁੜੀਆਂ ਨਾਲ ਵਿਆਹ ਕਰ ਰਿਹਾ, ਸਾਡਾ ਬਿਜ਼ਨਸ ਠੱਪ ਕਰ ਰਿਹਾ। ਬੰਗਲਾਦੇਸ਼ ਦੀਆਂ ਕੁਆਲਾਲੰਪੁਰ ਦੇ ਵਿੱਚ ਸਟਰੀਟਾਂ ਖੁੱਲ੍ਹ ਗਈਆਂ, ਇੱਕ ਇੱਕ ਸਟਰੀਟ ਦੇ ਵਿੱਚ 100-100 ਦੁਕਾਨ ਬੰਗਲਾਦੇਸ਼ੀ, ਹਰ ਇੱਕ ਚੀਜ਼ ਵਾਲੀ। ਉਹਦੀ ਆੜ ਦੇ ਵਿੱਚ ਗਲਤ ਕੰਮ ਵੀ ਕਰਨ ਲੱਗ ਗਏ ਸੀ ਬੰਗਲਾਦੇਸ਼ੀ।
ਸਭ ਸੋਧ ਤੇ ਉਹਨਾਂ ਨੇ, ਫੈਂਟ ਤੇ, ਕੱਢ ਤੇ, ਦੁਕਾਨਾਂ ਬੰਦ ਕਰਤੀਆਂ। ਤਾਂ ਦੂਜੇ ਦੇਸ਼ਾਂ ਦੇ ਵਿੱਚ ਇਹ ਹਸਰ ਵੀ ਹੁੰਦਾ ਜਾ ਕੇ। ਆਪਣਾ ਆਪ ਸਾਰਾ ਕੁਛ, ਆਪਦੀ ਮਿੱਟੀ, ਜਿੱਥੋਂ ਜੰਮੇ ਪਲੇ, ਆਪਦਾ ਸਾਰਾ ਕੁਛ ਛੱਡ ਕੇ ਅਸੀਂ ਵੇਚ ਕੇ ਨਿਕਲ ਜਾਂਦੇ ਹਾਂ ਜਦੋਂ, ਤੇ ਮੂਹਰੇ ਇਹੋ ਜਿਹੇ ਹਾਲਾਤ ਵੀ ਹੁੰਦੇ ਆ। ਬਗਾਨੇ ਦੇਸ਼ ਦੇ ਵਿੱਚ ਬਗਾਨੇ ਲੋਕਾਂ ਦਾ ਫਿਰ ਜ਼ੋਰ ਚੜ੍ਹ ਜਾਂਦਾ ਗਾ। ਥੋੜ੍ਹਾ ਜਿਹਾ ਲੋਕਾਂ ਨੂੰ ਇਸ ਪਾਸੇ ਸੋਚਣ ਦੀ ਲੋੜ ਆ ਕਿ ਪੰਜਾਬ ਦੇ ਵਿੱਚ ਬਿਨਾਂ ਕੁਛ ਕਰੇ, ਬਿਨਾਂ ਕੋਈ ਬਿਜ਼ਨਸ ਟਰਾਈ ਕੀਤੇ ਕਹਿ ਦਿੰਦੇ ਆ ਕਿ ਇੱਥੇ ਕੁਛ ਨਹੀਂ ਹੈਗਾ। ਯਾਰ, ਜੀਵਨ ਦਾ ਮਕਸਦ ਕੀ ਆ? ਰੋਟੀ ਹੀ ਖਾਣੀ ਆ, ਆਪਦਾ ਜੀਣ ਅੱਗੇ ਵਧਾਉਣਾ ਗਾ ਨਾ, ਹੋਰ ਕੀ ਆ? ਬਹੁਤ ਲੋਕ, ਮੈਂ ਕਹਿੰਦਾ ਇੱਕ ਪਿੰਡ ਦੇ ਵਿੱਚ 20-20 ਮੁੰਡੇ ਇਹੋ ਜਿਹੇ ਹੋਣੇ ਆ ਜਿਹੜੇ ਕੋਈ ਨਸ਼ਾ ਨਹੀਂ ਕਰਦੇ ਗੇ। ਵਿਆਹ ਕਿਉਂ ਨਹੀਂ ਹੋ ਰਹੇ ਗੇ? ਕਿਉਂਕਿ ਉਹ ਰਹਿਣਾ ਚਾਹੁੰਦੇ ਇੱਥੇ, ਪਰ ਜਾਣ ਨੂੰ ਨਾ ਤਾਂ ਉਹਨਾਂ ਕੋਲ ਪੈਸੇ ਆ ਵੀ ਕਿਸੇ ਕੁੜੀ ਤੋਂ ਲਾ ਕੇ, ਉਹਨਾਂ ਨੂੰ ਵੀ ਮਤਲਬ ਕਿ ਦੇਸ਼ ਛੱਡਣਾ ਪੈਣਾ ਗਾ। ਵਿਆਹ ਕਰਾਉਣ ਦੀ ਇਹੀ ਇੱਕ ਸ਼ਰਤ ਰਹਿ ਗਈ ਆ। ਪਰਦੇਸਾਂ ਦੇ ਵਿੱਚ ਜਿਹੜੇ ਵੀਰ ਬੈਠੇ, ਉਹਨਾਂ ਨੂੰ ਲੱਗਦਾ ਕਿ ਪੰਜਾਬ ਤਾਂ ਜੀ ਬਹੁਤ ਰੱਦੀ ਹੋ ਗਿਆ, ਇੱਥੇ ਤਾਂ ਲੁੱਟ ਖੋਹ ਮੱਚੀ ਹੋਈ ਆ, ਪਿੱਛੇ ਕਬਜ਼ੇ ਹੋ ਜਾਂਦੇ ਆ, ਫਲਾਨਾ ਹੋ ਜਾਂਦਾ ਗਾ, ਵੀ ਅਸੀਂ ਸਾਰਾ ਕੁਛ ਵੇਚ ਕੇ ਉੱਥੇ ਲੈ ਜਾਈਏ। ਪਰ ਅਸਲ ਦੇ ਵਿੱਚ ਅਜਿਹਾ ਕੁਛ ਵੀ ਨਹੀਂ ਹੈਗਾ ਗਾ। ਜੇ ਅਸੀਂ ਆਪ ਹੀ ਸਾਰਾ ਕੁਛ ਛੱਡ ਛੱਡ ਕੇ ਵਿਹਲੇ, ਆਪ ਹੀ ਆਪਦੇ ਮੂੰਹੋਂ ਆਪਦੀ ਮਿੱਟੀ ਨੂੰ ਮਾੜਾ ਕਹੀ ਜਾਵਾਂਗੇ ਵੀ ਇੱਥੇ ਕੁਛ ਨਹੀਂ ਹੈਗਾ, ਬਿਨਾਂ ਕੁਛ ਕੀਤੇ, ਇੱਥੇ ਤੁਸੀਂ ਕਿਹੜਾ ਕੰਮ ਨਹੀਂ ਕਰ ਸਕਦੇ ਗੇ? ਮੈਨੂੰ ਦੱਸੋ, ਕਿਹੜਾ ਕੰਮ ਨਹੀਂ ਕਰ ਸਕਦੇ ਗੇ? ਆਪਦੀ ਜ਼ਮੀਨ ਦੇ ਵਿੱਚੋਂ ਕੀ ਕੁਛ ਨਹੀਂ ਤੁਸੀਂ ਬਣਾ ਕੇ ਵੇਚ ਸਕਦੇ ਗੇ? ਜੇਕਰ ਅਸੀਂ ਆਪਦੀਆਂ ਫਸਲਾਂ ਆਪ ਵੇਚਦੇ, ਆਪਦੇ ਆਪ ਸਟੋਰ ਬਣਾਉਂਦੇ, ਗੰਨਾ ਅਸੀਂ ਆਪਦਾ ਆਪਦਾ ਗੁੜ ਬਣਾ ਕੇ ਵੇਚਦੇ, ਆਪਦਾ ਬ੍ਰਾਂਡ ਬਣਾ ਕੇ ਵੇਚਦੇ, ਕਿੰਨੇ ਅਮੀਰ ਹੋਣਾ ਸੀਗਾ। ਹਰ ਰੋਜ਼ ਚਾਹ ਪੀਤੀ ਜਾਂਦੀ ਹੈ, ਸਭ ਤੋਂ ਵੱਧ ਚਾਹ ਪੀਂਦਾ ਪੰਜਾਬ। ਅਸੀਂ ਵੇਚ ਕੇ ਖੰਡ, ਦੂਜੇ ਤੈਅ ਕਰਦੇ ਆ ਰੇਟ ਕਿ ਕਿੰਨੇ ਦੀ ਹੋਊਗੀ। ਗੰਨਾ ਸਾਡਾ, ਉਹਦੇ ਪੈਸੇ ਨਹੀਂ ਮਿਲਦੇ, ਬਾਅਦ ਚ ਖੱਜਲ ਖਰਾਬੀ ਹੁੰਦੀ ਆ। ਕਿਸਾਨ ਜਥੇਬੰਦੀਆਂ ਜੇ ਆਪਣੇ ਸਟੋਰ ਬਣਾਉਣ, ਇੱਕ ਜ਼ਿਲ੍ਹੇ ਦੇ ਵਿੱਚ ਦੋ ਸਟੋਰ ਵੀ ਬਣਾ ਦੇਣ ਪੰਜਾਬ ਦੇ ਵਿੱਚ, ਇੱਕ ਇੱਕ ਜ਼ਿਲ੍ਹੇ ਨੂੰ, ਚਾਰ ਚਾਰ ਪਿੰਡਾਂ ਨੂੰ ਬਣਾ ਦੇਣ, ਆਪਦੇ ਵੈਜੀਟੇਬਲ ਸਟੋਰ ਹੋਣ, ਆਪਦੀਆਂ ਵੈਜੀਟੇਬਲ ਸਾਂਭਣ ਨੂੰ, ਜਿੱਥੇ ਆਪਦੇ ਆਪ ਵੇਚਣ। ਸ਼ੁਰੂ ਸ਼ੁਰੂ ਦੇ ਵਿੱਚ ਰੇਟ ਘਟੂਗਾ, 6 ਮਹੀਨੇ ਮੰਨੋ ਘੱਟ ਰੇਟ ਮਿਲੂਗਾ, ਪਰ ਆਖਰ ਨੂੰ ਉਹ ਚੀਜ਼ਾਂ ਦੀ ਲੋੜ ਤਾਂ ਸਾਰਿਆਂ ਨੂੰ ਆ ਨਾ। ਸਾਰੇ ਦੇਸ਼ ਨੂੰ ਮਿੱਠਾ ਚਾਹੀਦਾ ਗਾ, ਸਹੀ ਚੀਜ਼ ਮਿਲੂਗੀ ਲੋਕਾਂ ਨੂੰ। ਜੇ ਸਾਰਾ ਪੰਜਾਬ ਸਰ੍ਹੋਂ ਆਪਦੀ ਲਾ ਕੇ ਆਪਦਾ ਤੇਲ, ਤੇਲ ਰੋਜ਼ ਦੀ ਵਰਤੋਂ ਵਾਲੀ ਚੀਜ਼ ਆ, ਰਿਫਾਈਂਡ ਨੂੰ ਕਿਸੇ ਨੇ ਪੁੱਛਣਾ ਸੀਗਾ? ਚਲੋ ਸ਼ੁਰੂ ਦੇ ਵਿੱਚ ਮੰਨ ਲਓ ਸਸਤਾ ਹੁੰਦਾ, ਆਖਰ ਨੂੰ ਲੋਕਾਂ ਨੇ ਸਰ੍ਹੋਂ ਦਾ ਤੇਲ ਹੀ ਵਰਤਣਾ। ਹੁਣ ਵੀ ਸਰ੍ਹੋਂ ਦਾ ਹੀ ਵਰਤਦੇ ਆ। ਕਿੰਨਾ ਪੈਸਾ, ਆਟੇ ਦੀ ਗੱਲ ਕਰ ਲਓ, ਖੁਦ ਦਾ ਆਟਾ, ਮੱਕੀ ਦਾ ਆਟਾ ਨੰਬਰ 1 ਚੀਜ਼ ਆ, ਕਣਕ ਦਾ ਆਟਾ ਵੀ। ਜੇ ਇਹ ਚੀਜ਼ਾਂ ਪੰਜਾਬ ਦਾ ਕਿਸਾਨ ਆਪਦੇ ਟੇਕ ਓਵਰ ਕਰੇ, ਆਟਾ, ਤੇਲ ਤੇ ਖੰਡ, ਪੰਜਾਬ ਨਾਲੋਂ ਕੋਈ ਅਮੀਰ ਸੂਬਾ ਹੋਊਗਾ? ਮੈਨੂੰ ਦੱਸ ਦਿਓ। ਇਹ ਤਿੰਨ ਚੀਜ਼ਾਂ ਅਸੀਂ ਵਪਾਰੀ ਹੱਥ ਵੀ ਦਿੱਤੀਆਂ ਹੀ ਆ ਨਾ, ਕਿ ਖੰਡ ਵੀ ਵਪਾਰੀ ਵੇਚੇ, ਰਿਫਾਇੰਡ ਵੀ ਵਪਾਰੀ ਵੇਚੇ ਤੇ ਆਟਾ ਵੀ ਵਪਾਰੀ ਵੇਚੇ। ਅਸੀਂ ਬਸ ਫਸਲ ਬੀਜੀ ਤੇ ਵੱਢ ਕੇ ਇੱਕੋ ਦਮ ਨਿਬੇੜੀ ਤੇ ਮਗਰੋਂ ਅਸੀਂ ਵਿਹਲੇ। ਐਂ ਤਾਂ ਨਹੀਂ ਮੁਨਾਫਾ ਹੋਣਾ ਗਾ। ਜਿੱਥੇ ਹੁਣ ਲੋਕ ਕਿੰਨੂਆਂ ਦਾ ਰੇਟ ਦੇਖੋ, 5-6 ਰੁਪਏ ਕਿਲੋ ਲੈ ਕੇ ਤੇ ਬਾਅਦ ਚ 20-30 ਰੁਪਏ ਵਿਕਦਾ ਨਹੀਂ ਵਿਕਦਾ? ਸਾਡੀਆਂ ਸਬਜ਼ੀਆਂ ਨਾਲ ਕੀ ਹੁੰਦਾ? ਜਦੋਂ ਸਬਜ਼ੀਆਂ ਲਾਉਂਦੇ ਹਾਂ, ਸਿੱਟਦੇ ਕਿ ਨਹੀਂ ਸਹੀ, ਕਿਤੇ ਸ਼ਿਮਲਾ ਮਿਰਚ ਸੜਕਾਂ ਤੇ, ਕਿਤੇ ਟਮਾਟਰ ਸੜਕਾਂ ਤੇ, ਕਿਤੇ ਆਲੂ ਸੜਕਾਂ ਤੇ। ਵਪਾਰੀ ਨੇ ਲੈਣ ਵੇਲੇ ਰੇਟ ਸਿੱਟ ਦੇਣਾ ਗਾ, ਬਾਅਦ ਦੇ ਵਿੱਚ ਜਮ੍ਹਾਂਖੋਰੀ ਕਰਕੇ ਫਿਰ ਮਹਿੰਗਾ ਵੇਚਣਾ ਗਾ। ਉਹਨੇ ਤਾਂ ਕੋਈ ਮਿਹਨਤ ਵੀ ਨਹੀਂ ਕੀਤੀ ਗੀ, ਉਹਦਾ ਕੋਈ ਰਾਤਾ ਵੀ ਨਹੀਂ ਝਾਕਿਆ, ਉਹਨੇ ਤਾਂ ਦਵਾਈਆਂ ਸਪਰੇਆਂ ਵੀ ਨਹੀਂ ਕੀਤੀਆਂ, ਉਹਨੇ ਤਾਂ ਸਾਧਨ ਵੀ ਨਹੀਂ ਲੱਗੇ। ਉਹਨੇ ਥੋਥੋਂ ਸਸਤਾ ਖਰੀਦ ਕੇ ਲੋਕਾਂ ਨੂੰ ਮਹਿੰਗਾ ਵੇਚਣਾ ਗਾ। ਸੋਚ ਕੇ ਦੇਖੋ, ਜੇ ਸਾਡੀਆਂ ਕਿਸਾਨ ਜਥੇਬੰਦੀਆਂ ਚਾਹੁਣ, ਇਹ ਤਿੰਨ ਚੀਜ਼ਾਂ ਪੰਜਾਬ ਦੇ ਵਿੱਚ ਆਪਦੇ ਹੱਥ ਲਈਆਂ ਜਾਣ, ਸਮਾਂ ਬਦਲਦੇ ਨੂੰ ਟਾਈਮ ਨਹੀਂ ਲੱਗਣਾ ਗਾ। ਕਿਸੇ ਨੂੰ ਬਾਹਰ ਜਾਣ ਦੀ ਲੋੜ ਨਹੀਂ ਪੈਣੀ। ਇੰਨਾ ਪੈਸਾ ਇਹ ਚੀਜ਼ ਦੇ ਵਿੱਚ, ਜਿੱਥੋਂ ਤੱਕ ਮਰਜ਼ੀ ਵਪਾਰ ਵਧਾ ਲੈਣ। ਖੰਡ, ਤੇਲ, ਆਟਾ, ਤਿੰਨੋਂ ਜ਼ਰੂਰਤ ਦੀਆਂ ਚੀਜ਼ਾਂ। ਜੇ ਮੈਂ ਹੋਰ ਚੀਜ਼ਾਂ ਵੀ ਗਿਣਾਉਣ ਤੇ ਆਵਾਂ, ਲਿਸਟ ਬਹੁਤ ਲੰਮੀ ਹੋ ਜਾਣੀ ਆ। ਪੈਸਾ ਕਮਾਉਣਾ ਇੱਦਾਂ ਹੀ ਕਮਾਇਆ ਜਾਂਦਾ। ਕਾਰਪੋਰੇਟ ਕਿਵੇਂ ਕਮਾਉਂਦਾ? ਦਿਮਾਗ ਲਾਉਣਾ ਪੈਂਦਾ ਗਾ। ਇੱਥੇ ਪਾਥੀਆਂ ਪਾਥੀਆਂ ਵੇਚਣ ਲੱਗ ਗਏ ਆਨਲਾਈਨ, ਸੁੱਕੇ ਗੁੱਲ ਵੇਚਣ ਲੱਗ ਗਏ ਛੱਲੀ ਦੇ। ਕੀ ਕੀ ਚੀਜ਼ਾਂ ਨਹੀਂ ਉਹ ਵੇਚ ਕੇ ਪੈਸੇ ਬਣਾ ਲੈਂਦੇ ਗੇ। ਸਾਡੇ ਕੋਲ ਸਾਰਾ ਕੁਛ ਆਪਦਾ ਸਰੋਤ, ਕੀ ਅਸੀਂ ਏਡੇ ਏਡੇ ਸਟੋਰ ਨਹੀਂ ਬਣਾ ਸਕਦੇ ਗੇ? ਸਭ ਕੁਛ ਕਰ ਸਕਦੇ ਹਾਂ, ਬੜਾ ਪੈਸਾ। ਪਰ ਸਾਡੇ ਲੋਕਾਂ ਨੂੰ ਇੱਕੋ ਇੱਕ ਆਪਸ਼ਨ ਦਿਖਦਾ ਗਾ ਕਿ ਬਸ ਜੀ ਪੈਸੇ ਲਾ ਕੇ ਬਾਹਰ ਉੱਠ ਜਾਓ, ਬਾਹਰ ਬਸ ਦਿਹਾੜੀ ਮਹਿੰਗੀ ਹੋਊਗੀ, ਵੀ ਕਰਨਾ ਅਸੀਂ ਕੰਮ ਹੀ ਆ, ਉਹੀ ਇੱਥੇ ਕਰ ਲਓ, ਇੰਨਾ ਪੈਸਾ। ਇਹ ਗੱਲਾਂ ਦਾ ਜਵਾਬ ਜ਼ਰੂਰ ਦਿਓ ਜੀ ਤੇ ਪੇਜ ਨੂੰ ਫੋਲੋ ਕਰ ਲਿਓ, Punjabi Status Guru. ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।